ਫਿਰੋਜ਼ਪੁਰ ਦੇ ਕਸਬਾ ਗੁਰੂ ਹਰ ਸਹਾਏ ਵਿੱਚ ਬੀਤੀ ਰਾਤ ਨੂੰ ਹੋਈ ਸੁਨਿਆਰੇ ਦੀ ਦੁਕਾਨ ਦੇ ਵਿੱਚ ਲੁੱਟ ਦੀ ਘਟਨਾ ਨੂੰ ਪੁਲਿਸ ਨੇ ਬਾਰਾਂ ਘੰਟਿਆਂ ਅੰਦਰ ਹੀ ਸੁਲਝਾ ਦਿੱਤਾ। ਇਸ ਮਾਮਲੇ ਵਿੱਚ ਪੁਲਿਸ ਨੂੰ ਜਿਹੜੀ ਕਿ ਵੱਡੀ ਸਫਲਤਾ ਮਿਲੀ ਹੈ ਅਤੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਐਸਪੀਡੀ ਰਣਧੀਰ ਕੁਮਾਰ ਨੇ ਦੱਸਿਆ ਕਿ ਗੁਰੂ ਹਰ ਸਹਾਏ ਵਿੱਚ ਸੁਨਿਆਰੇ ਦਾ ਕੰਮ ਕਰਨ ਵਾਲੇ ਜੇਐਸ ਜਵੈਲਰ ਵਿੱਚ ਕੁਝ ਅਣਪਛਾਤਿਆਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ ਸਾਢੇ ਛੇ ਕਿਲੋ ਚਾਂਦੀ ਅਤੇ ਸੋਨਿਆਂ ਦੇ ਗਹਿਣੇ ਚੋਰਾਂ ਵੱਲੋਂ ਅ, ਹੱਥ ਸਾਫ਼ ਕੀਤਾ ਗਿਆ ਸੀ। ਮਾਮਲਾ ਸ਼ੱਕੀ ਹੋਣ ਤੇ ਪੜਤਾਲ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਕਿਸੇ ਜਾਣ ਪਹਿਚਾਣ ਵੱਲੋਂ ਹੀ ਜਿਹੜੀ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਕਿ ਜਵੈਲਰ ਦੀ ਦੁਕਾਨ ਬਾਰੇ ਭਲੀ ਭਾਂਤੀ ਜਾਣਦਾ ਹੈ, ਜਿਸ ਨੂੰ ਪਤਾ ਹੈ ਕਿ ਸੋਨਾ ਚਾਂਦੀ ਕਿੱਥੇ ਅਤੇ ਕਿਵੇਂ ਰੱਖਿਆ ਹੋਇਆ ਹੈ। ਆਸ-ਪਾਸ ਦੇ ਜਦ ਸੀਸੀਟੀਵੀ ਖੰਗਾਲੇ ਤਾਂ ਕੁਝ ਸ਼ੱਕੀ ਉਸ ਸਾਹਮਣੇ ਆਏ। ਜਦ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਦੁਕਾਨ ਤੇ ਕੰਮ ਕਰਨ ਵਾਲੇ ਪੁਰਾਣੇ ਨੌਕਰ ਸੂਰਜ ਨੂੰ ਹਿਰਾਸਤ ਵਿੱਚ ਲਿਆ ਤਾਂ ਉਸਨੇ ਚੋਰੀ ਦੀ ਸਾਰੀ ਵਾਰਦਾਤ ਦਾ ਖੁਲਾਸਾ ਕਰ ਦਿੱਤਾ ਅਤੇ ਦੱਸਿਆ ਉਸ ਨੂੰ ਦੁਕਾਨ ਦਾ ਸਾਰਾ ਭੇਤ ਸੀ ਅਤੇ ਉਸਨੇ ਹੀ ਆਪਣੇ ਸਾਥੀ ਨਾਲ ਮਿਲ ਕੇ ਘਟਨਾ ਨੂੰ ਅੰਜਾਮ ਦਿੱਤਾ ਹੈ। ਪੁਲਿਸ ਵੱਲੋਂ ਫੜੇ ਗਏ ਦੋਨਾਂ ਆਰੋਪੀਆਂ ਉੱਪਰ ਮੁਕੱਦਮਾ ਦਰਜ ਕਰ ਲਿਆ ਅਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ।
ਚੋਰੀ ਹੋਈ ਸੀ ਜਵੈਲਰ ਤੇ ਸਰ, ਕਿੰਨੇ ਆਰੋਪੀ ਸੀਗੇ ਸਰ, ਕੀ ਮਾਮਲਾ ਸੀਗਾ ਜੀ?
ਸਤਾਈ ਤੇ ਅਠਾਈ ਜਨਵਰੀ ਦੇ ਦਰਮਿਆਨੀ ਰਾਤ ਵਿੱਚ ਗੁਰੂ ਸਾਹਿਬ ਵਿੱਚ ਸੀਤਾਰਾਮ ਜਿਊਲਰ ਦੇ ਦੁਕਾਨ ਵਿੱਚ ਇੱਕ ਚੋਰੀ ਦਾ ਮਸਲਾ ਸਾਹਮਣੇ ਆਇਆ ਸੀ, ਜਿੱਥੇ ਪ੍ਰੋਮਪਟਲੀ ਐਫ ਆਈ ਆਰ ਦਰਜ ਕੀਤਾ ਗਿਆ ਸਤਾਰਾਂ ਬਟਾ ਚੌਵੀ ਥਾਣਾ ਗੁਰੂ ਸਾਹਿਬ ਵਿਖੇ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਸਖਤ ਨਿਰਦੇਸ਼ ਸੀਗੇ ਕਿ ਆਹ ਜਿਹੜਾ ਕੇਸ ਹੈਗਾ ਚੋਰੀ ਦਾ ਕੇਸ, ਇਹਨੂੰ ਛੇਤੀ ਟਰੇਸ ਕੀਤਾ ਜਾਵੇ। ਇਹਦੇ ਲਈ ਡੀਐਸਪੀ ਗੁਰੂ ਹਰਸਹਾਏ ਸ੍ਰੀ ਸਤਨਾਮ ਜੀ ਤੇ ਐਸਐਚਓ ਗੁਰੂ ਹਰਸਹਾਏ ਜਸਵਿੰਦਰ ਬਰਾੜ ਜੀ ਦੀ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ। ਇਹ ਟੀਮ ਨੇ ਬਾਰਾਂ ਘੰਟੇ ਕੇ ਅੰਦਰ ਜਿਹੜਾ ਹੈਗਾ ਮਸਲਾ ਸੋਲਵ ਕੀਤਾ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਮ ਸੂਰਜ ਹੈ, ਜਿਹੜਾ ਪਹਿਲੇ ਵੀ ਦੁਕਾਨ ਵਿੱਚ ਕੰਮ ਕਰਦਾ ਸੀ, ਤੇ ਇੱਕ ਦੂਜਾ ਉਹਦਾ ਜਿਹੜਾ ਸਾਥੀ ਸੀ ਉਹਦਾ ਨਾਮ ਵਿਵਾਨ ਹੈ, ਉਹਨੂੰ ਗ੍ਰਿਫਤਾਰ ਕੀਤਾ। ਤੇ ਇਹਦਾ ਕੋਲੋਂ ਹੁਣ ਤੱਕ ਛੇ ਪੁਆਇੰਟ ਪੰਜ ਕੇਜੀ ਸਿਲਵਰ ਸਨੇ ਬੈਗ ਦੀ ਰਿਕਵਰੀ ਕਰਾ ਚੁੱਕੇ ਹਨ ਤੇ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਲਿੱਤਾ ਗਿਆ ਹੈ ਤੇ ਹਜੇ ਪੁੱਛਗਿੱਛ ਚੱਲ ਰਹੀ ਹੈ ਤੇ ਤਫਤੀਸ਼ ਜਾਰੀ ਹੈ।
ਸਰ, ਕੋਈ ਪਹਿਲੇ ਵੀ ਮੁਕੱਦਮੇ ਕੋਈ ਦਰਜ ਨੇ ਸਰ?
ਇਹਨਾਂ ਦਾ ਜਿਹੜਾ ਹੈਗਾ ਸੂਰਜ ਤੇ ਵਿਵਾਨ ਦਾ ਹਜੇ ਤੱਕ ਪੜਤਾਲ ਰਿਕਾਰਡ 'ਚ ਕੋਈ ਮੁਕੱਦਮਾ ਦਰਜ ਨਹੀਂ ਪਾਇਆ ਗਿਆ ਹੈ। ਜਿਵੇਂ ਮੈਂ ਪਹਿਲੇ ਦੱਸਿਆ ਕਿ ਸੂਰਜ ਦੁਕਾਨ 'ਚ ਪਹਿਲਾਂ ਸੀ ਕੰਮ ਕਰਦਾ ਸੀ ਤੇ ਉਹ ਭੇਦੀ ਸੀ ਦੁਕਾਨ ਦਾ, ਤੇ ਹਜੇ ਵੈਸੇ ਹੋਰ ਵੀ ਰਿਕਾਰਡ ਚੈੱਕ ਕਰ ਰਹੇ ਤੇ ਦੂਜਾ ਜ਼ਿਲ੍ਹਾ 'ਚ ਵੀ ਕਨਫਰਮ ਕਰ ਰਹੇ ਕਿ ਇਹਨਾਂ ਦਾ ਕੋਈ ਹੋਰ ਪਰਚਾ ਤਾਂ ਨਾ ਹੋਵੇ। ਤੇ ਹੌਸਲਾ ਅਫਜ਼ਾਈ ਲਈ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹਨਾਂ ਲਈ ਰਿਵਾਰਡ ਦੀ ਰਿਕਮੈਂਡੇਸ਼ਨ ਕੀਤੀ ਗਈ ਹੈ।